ਅਸੀਂ ਨਾ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀਗੇ, ਮੇਨ ਹਾਈਵੇ 'ਤੇ ਸੀਗੇ, ਮੰਡੀ ਗੋਬਿੰਦਗੜ੍ਹ ਨੀਅਰ ਹੈ ਨਾ, ਅਤੇ ਇਹ ਇੱਕਦਮ ਅਚਾਨਕ ਚਾਈਨਾ ਡੋਰ ਆਈ ਅਤੇ ਇਹਨਾਂ ਦੇ ਲੱਗੀ। ਇਹਨਾਂ ਨੇ ਸਕੂਟਰੀ ਰੋਕੀ, ਮੈਨੂੰ ਰੋਕਣ ਲੱਗੇ, ਮੈਨੂੰ ਕਹਿੰਦੇ ਇੱਧਰੋਂ ਦੇਖੀ ਵੀ ਕੀ ਹੋ ਗਿਆ, ਵੀ ਸਕੂਟਰੀ ਰੋਡ ਦੇ ਉੱਤੇ ਰੋਕ ਲਈ ਹੈ ਨਾ। ਜਦ ਦੇਖਿਆ ਸਾਰਾ ਮਤਲਬ ਕਿ ਚਾਈਨਾ ਡੋਰ ਦੇ ਨਾਲ ਸਾਰਾ ਕੱਟ। ਮੈਂ ਫਟਾਫਟ ਚਾਈਨਾ ਡੋਰ ਕੱਢੀ ਹੈ ਨਾ ਖਿੱਚ ਕੇ, ਅਤੇ ਉਸ ਤੋਂ ਬਾਅਦ ਅਸੀਂ ਕਈਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕੋਈ ਨਹੀਂ ਰੁਕਿਆ ਹੈਗਾ। ਅਤੇ ਉਸ ਤੋਂ ਬਾਅਦ ਦੋ ਮੁੰਡੇ ਰੁਕੇ, ਸਿਵਲ ਹਸਪਤਾਲ ਲੈ ਗਏ ਅਸੀਂ। ਉਹਨਾਂ ਨੇ ਬਿਲਕੁਲ ਜਵਾਬ ਦੇ ਦਿੱਤਾ, ਕਹਿੰਦੇ ਇੱਥੇ ਕੁਛ ਵੀ ਨਹੀਂ ਹੋਣਾ ਹੈਗਾ। ਉਹਨਾਂ ਨੇ ਪੱਟੀ ਐਵੇਂ ਬੰਨ੍ਹ ਕੇ ਵਾਪਸ ਕਰਤਾ ਵੀ ਤੁਸੀਂ 32 ਸੈਕਟਰ ਉਹ ਕਰੋ। ਉੱਧਰੋਂ ਮੇਰੇ ਬ੍ਰਦਰ ਨੇ ਮਤਲਬ ਕਿ ਉਸ ਤੋਂ ਬਾਅਦ ਅਸੀਂ ਹੋਸਪਿਟਲ ਆ ਗਏ।
ਕੁਛ ਨਹੀਂ ਹੋਇਆ, ਦੇਖ ਸਾਫ ਆ, ਕੁਛ ਨਹੀਂ ਹੋਇਆ।
ਅੱਛਾ, ਤੇ ਚਾਈਨਾ ਡੋਰ ਸੀ?
ਚਾਈਨਾ ਡੋਰ ਸੀ ਜੀ।
ਮੱਥਾ ਟੇਕਣ ਚੱਲੇ ਸੀਗੇ?
ਮੱਥਾ ਟੇਕਣ ਚੱਲੇ ਸੀ ਗੁਰਦੁਆਰਾ ਸਾਹਿਬ।
ਬਹਿ ਜਾ, ਪਾਣੀ ਦੀ ਬੋਤਲ ਵੀ ਦੇ।
ਕੀ ਨਾਮ ਕੀ ਹੈ ਇਹਨਾਂ ਦਾ? ਨਾਮ ਕੀ ਹੈ?
ਨੀਲਮ, ਨੀਲਮ ਬੱਤਾ।
ਕੋਈ ਨਾ, ਆ ਲੈ ਪਾਣੀ।
ਕਿੱਥੋਂ ਤੋਂ ਰਹਿਣ ਵਾਲੇ ਨੇ?
ਖੰਨੇ ਦੇ ਨੇ ਜੀ।
ਹਾਦਸਾ, ਨੀਲਮ ਰਾਣੀ ਵਾਈਫ ਹੈ ਜੀ ਮੇਰੀ, ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੇ ਸੀ, ਉਹਨਾਂ ਦੇ ਇੱਕੋ ਲਖਤ ਚਾਈਨਾ ਡੋਰ ਇੱਥੇ ਫਸ ਕੇ ਬਹੁਤ ਤਕੜਾ ਹਾਦਸਾ ਹੋ ਗਿਆ ਜੀ। ਇਹ ਜੇ ਪਤੰਗੇ ਬੈਨ ਹੋ ਜਾਣ ਜੀ, ਉਹਦੇ ਨਾਲ ਤਾਂ ਵਧੀਆ ਹੋਰ ਕੋਈ ਚੀਜ਼ ਨਹੀਂ ਕਿ ਮਿਡਲ ਕਲਾਸ ਆਦਮੀ ਕਿੱਥੇ ਜਾਊਗਾ? ਸਿਵਲ ਹਸਪੀਟਲ ਜਾਓ, ਉਹ ਕਹਿੰਦੇ ਨੇ ਬੱਤੀ ਲੈ ਜਾਓ, ਬੱਤੀ ਜਾਓ, ਉਹ ਉੱਥੇ ਕੋਈ ਪੁੱਛਦਾ ਨਹੀਂ। ਗਰੀਬ ਬੰਦੇ ਵਾਸਤੇ ਤਾਂ ਰਿਹਾ ਹੀ ਕੁਛ ਨਹੀਂ ਇੱਥੇ, ਦੱਸੋ।
ਇਹ ਕਿੰਨੇ ਜਾਣੇ ਨੇ?
ਨਾ ਸਰਕਾਰਾਂ ਕੁਛ ਕਰਦੀਆਂ ਨੇ।
ਇੱਕ ਕਿੰਨੇ ਜਾਣੇ ਜਾ ਰਹੇ ਸੀ?
ਇਹ ਦੋ ਜਣੇ ਸੀਗੇ, ਵਾਈਫ ਸੀ ਮੇਰੀ, ਸਾਲੀ ਸੀ ਨਾਲ, ਦੋਨੇ ਸੀਗੇ। ਵਾਈਫ ਚਲਾ ਰਹੀ ਸੀ ਸਕੂਟਰੀ ਅਤੇ ਵਾਈਫ ਮੇਰੀ ਪਿੱਛੇ ਸੀ।
ਅੱਛਾ। ਅੱਛਾ, ਦੋਨੇ ਭੈਣਾਂ ਸੀਗੀਆਂ?
ਦੋਨੇ ਭੈਣਾਂ ਸੀਗੀਆਂ ਅਤੇ ਉਹਨਾਂ ਦੇ ਮੂਹਰੇ ਇੱਥੋਂ ਕੱਟ ਕੇ ਆਹ ਜਗ੍ਹਾ ਬਲੀਡਿੰਗ ਬਹੁਤ ਆ, ਖੂਨ ਨਾੜਾਂ ਵੱਢ ਗਈਆਂ, ਖੂਨ ਨਿਕਲੀ ਜਾ ਰਿਹਾ, ਬੰਦ ਨਹੀਂ ਹੋ ਰਿਹਾ।
ਅੱਛਾ। ਹੁਣ ਇਲਾਜ ਚੱਲ ਰਿਹਾ?
ਇਲਾਜ ਚੱਲ ਰਿਹਾ। ਗਰੀਬ ਆਦਮੀ ਕਿੱਧਰ ਨੂੰ ਜਾਊਗਾ ਹੁਣ ਦੱਸੋ? ਸਾਡਾ ਕੋਈ ਹੈ ਨਹੀਂ, ਨਾ ਗੌਰਮੈਂਟਾਂ ਸੋਚਦੀਆਂ, ਨਾ ਸਰਕਾਰਾਂ ਸੋਚਦੀਆਂ ਸਾਡੇ ਬਾਰੇ।
ਹਾਂਜੀ।
ਆਹ ਦੇਖੋ, ਹੁਣ ਬਸੰਤ ਲੰਘੀ ਨੂੰ ਇੰਨਾ ਟਾਈਮ ਹੋ ਗਿਆ, ਹੁਣ ਵੀ ਪਤੰਗ ਚੜ੍ਹਦੇ ਆ ਚਾਈਨਾ ਡੋਰਾਂ ਨਾਲ, ਦੱਸੋ। ਇਹ ਪਤੰਗੇ ਬੈਨ ਕਰੋ ਤੁਸੀਂ, ਪਤੰਗ ਬੈਨ ਹੋਣਗੇ, ਆਪਣੇ ਆਪ ਡੋਰਾਂ ਬੈਨ ਹੋਣਗੀਆਂ। ਦੱਸੋ ਆਹ ਕਿਹੜਾ ਟਾਈਮ ਆ ਗਿਆ? ਬਸੰਤ ਕਦ ਨਿਕਲੀ 15-20 ਦਿਨ ਹੋ ਗਏ, ਇਸ ਟਾਈਮ ਵੀ ਪਤੰਗ ਚੜ੍ਹ ਰਹੇ ਨੇ। ਗੌਰਮੈਂਟ ਨਹੀਂ ਕੁਛ ਸੋਚਦੀ ਪਈ।
ਤੇ ਸਰ, ਕੀ ਕਹਿਣਾ ਚਾਹੋਗੇ ਕਿ ਜਿਵੇਂ ਆ ਚਾਈਨਾ ਡੋਰ ਦਾ ਇੱਕ ਕੇਸ ਆਇਆ?
ਅਸੀਂ ਦੇਖਿਆ ਜੀ ਅੱਜ ਇਹ ਖੰਨੇ ਦੇ ਵਿੱਚ ਇੱਕ ਲੇਡੀ ਗੋਬਿੰਦਗੜ੍ਹ ਐਕਟਿਵਾ 'ਤੇ ਜਾ ਰਹੀ ਸੀ, ਉਹਦੇ ਮੂੰਹ 'ਤੇ ਚਾਈਨਾ ਡੋਰ ਵਾਲਾ ਡੋਰ ਪਤੰਗ ਉੱਡਦੀ ਸੀ, ਉਹ ਟੁੱਟ ਕੇ ਪਤੰਗ ਡੋਰ ਉਹਦੇ ਮੂੰਹ 'ਤੇ ਪੈ ਗਈ, ਉਹਦਾ ਮੂੰਹ ਬਹੁਤ ਬੁਰੀ ਤਰ੍ਹਾਂ ਕੱਟਿਆ ਗਿਆ। ਅਤੇ ਇਹ ਸਰਕਾਰ ਨੂੰ ਕੁਛ ਕਰਨਾ ਚਾਹੀਦਾ ਇਹਦੇ ਪਰ। ਪਾਕਿਸਤਾਨ ਦੀ ਅਸੈਂਬਲੀ ਦੇ ਵਿੱਚ ਉਹਨਾਂ ਨੇ ਇਹ ਮਤਾ ਪਾ ਦਿੱਤਾ ਵੀ ਪਤੰਗ ਨਹੀਂ ਉਡਾਏ ਜਾਣਗੇ, ਪਤੰਗ ਬੈਨ ਕਰ ਦਿੱਤੇ ਉਹਨਾਂ ਨੇ। ਇਹ ਆਪਣੀ ਸਰਕਾਰ ਨੂੰ ਵੀ, ਇੱਥੇ ਭਾਰਤ ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇਹ ਪਤੰਗ ਬੈਨ ਕਰ ਦਿੱਤੇ ਜਾਣ।
ਹੂੰ।
ਚਾਈਨਾ ਡੋਰ ਨਾਲ ਬਹੁਤ ਨੁਕਸਾਨ ਹੋਏ ਨੇ, ਬਹੁਤ ਲੋਕਾਂ ਦੇ ਗਲੇ ਕੱਟੇ ਗਏ ਨੇ, ਕਰੰਟ ਲੱਗ ਕੇ ਬੱਚੇ ਬਹੁਤ ਤਾਰਾਂ ਦੇ ਉੱਪਰ ਡਿੱਗ ਕੇ ਐਕਸੀਡੈਂਟ ਹੋਏ ਨੇ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਜੀ ਇਹਦੇ ਬਾਰੇ, ਪਤੰਗ ਬੈਨ ਕਰ ਦੇਣੇ ਚਾਹੀਦੇ ਨੇ।
ਇਹ ਤੁਹਾਡੇ ਕਹਿਣ ਦਾ ਮਤਲਬ ਵੀ ਚਾਈਨਾ ਡੋਰ ਨਾਲ, ਚਾਈਨਾ ਡੋਰ ਤਾਂ ਬੈਨ ਹੈਗੀ ਹੈ, ਵੀ ਸਿੱਧੇ ਪਤੰਗੇ ਬੈਨ ਕਰ ਦਿਓ।
ਪਤੰਗ ਬੈਨ ਕਰ ਦਿੱਤੇ ਜਾਣ, ਚਾਈਨਾ ਡੋਰ ਵਿਕਣੀ ਓ ਨਹੀਂ ਫਿਰ।
ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ ਇਹ।
ਕਿੰਨੀ ਕੁ ਇਹਨਾਂ ਦੇ ਦੇਖੀਏ ਤੁਸੀਂ ਕਿੰਨੀ ਕੁ ਸੱਟ ਲੱਗੀ ਹੈ?
ਹਾਂਜੀ, ਮੂੰਹ 'ਤੇ ਕਾਫੀ ਕੱਟਿਆ ਗਿਆ ਜੀ ਬਹੁਤ ਬੁਰੀ ਤਰ੍ਹਾਂ, ਬੁੱਲ੍ਹਾਂ ਦੇ ਕੋਲੋਂ ਜੀ ਨਾੜਾਂ ਵੀ ਸ਼ਾਇਦ ਕੱਟੀਆਂ ਗਈਆਂ ਵਿੱਚੋਂ। ਹੁਣ
ਅੱਛਾ।
ਆਪਰੇਸ਼ਨ ਸ਼ਾਇਦ ਕਰਨਗੇ ਡਾਕਟਰ ਸਾਹਿਬ।
ਹੂੰ।